ਕੋਲ ਆ ਕੇ ਇੱਕ ਅਰਦਾਸ ਕਰਦੇ ਹਾਂ। ਇੱਕ ਅਰਦਾਸ ਰੋਜ਼ਾਨਾ ਸਿੱਖ ਕਰਦਾ ਪਿਆ, ਉਹ ਕਿਹੜੀ ਅਰਦਾਸ ਹੈ? ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਚੇਤਾ ਰੱਖਿਓ ਗੁਰਮੁਖ ਪਿਆਰਿਓ, ਵਾਕਿਆ ਹੀ ਮੇਰੇ ਗੁਰੂ ਦਾ ਦਰ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਓਟਿਆਂ ਦੀ ਓਟ ਹੈ। ਇਸ ਦਰ ਦੇ ਉੱਤੇ ਆ ਕੇ ਝੁੱਕ ਕੇ ਵੇਖੋ। ਦੋ ਤਰੀਕੇ ਨਾਲ ਝੁਕਿਆ ਜਾਂਦਾ ਹੈ ਜੀ, ਇੱਕ ਹੈ ਮਨ ਕਰਕੇ, ਤਨ ਕਰਕੇ, ਤੇ ਇੱਕ ਹੈ ਹੰਕਾਰ ਨਾਲ। ਜਿਹੜਾ ਮਨ ਕਰਕੇ ਤਨ ਕਰਕੇ ਇਸ ਗੁਰੂ ਨੂੰ ਝੁਕਦਾ ਹੈ, ਮੇਰਾ ਗੁਰੂ ਉਹਦੇ ਵਾਰੇ ਨਿਆਰੇ ਕਰ ਦਿੰਦਾ ਹੈ। ਤੇ ਜਿਹੜਾ ਹੰਕਾਰ ਦੇ ਵਿੱਚ ਆਉਂਦਾ ਹੈ, ਤੇ ਚੇਤਾ ਰੱਖਿਓ ਮੇਰਾ ਗੁਰੂ ਉਹਦਾ ਮੱਥਾ ਵੀ ਨਹੀਂ ਰਹਿਣ ਦਿੰਦਾ, ਮੇਰਾ ਗੁਰੂ ਉਹਦਾ ਮੱਥਾ ਵੀ ਨਹੀਂ ਰਹਿਣ ਦਿੰਦਾ। ਇਤਿਹਾਸ ਨੂੰ ਪੜ੍ਹ ਕੇ ਵੇਖ ਲਿਓ, ਜਿਸ ਦਰ ਦੇ ਉੱਤੇ ਕਦੇ ਭਾਈ ਲਹਿਣਾ ਝੁਕਿਆ ਸੀ, ਨਿਮਾਣਿਆਂ ਦਾ ਹੋਏ ਕੇ ਆਇਆ ਸੀ ਨਾ, ਨੀਵਾਂ ਹੋ ਕੇ ਆਇਆ ਸੀ, ਤੇ ਚੇਤਾ ਰੱਖਿਓ ਮੇਰੇ ਗੁਰੂ ਨਾਨਕ ਸਾਹਿਬ ਨੇ ਆਪਣੀ ਗਲਵੱਕੜੀ ਦੇ ਵਿੱਚ ਲੈ ਲਿਆ। ਗੁਰੂ ਨਾਨਕ ਸਾਹਿਬ ਜੀ ਨੇ ਜੋ ਹੁਕਮ ਕਹਿਣਾ, ਭਾਈ ਲਹਿਣੇ ਨੇ ਇਹ ਨਹੀਂ ਕਹਿਣਾ ਗੁਰੂ ਨਾਨਕ ਸਾਹਿਬ ਜੀ ਮੈਥੋਂ ਇਹ ਕੰਮ ਹੋਣਾ ਨਹੀਂ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਭਾਈ ਲਹਿਣਿਆ, ਆ ਨਾਲੇ ਦੇ ਵਿੱਚ ਗੰਦੇ ਨਾਲੇ ਦੇ ਵਿੱਚ ਕਟੋਰਾ ਡਿੱਗ ਗਿਆ, ਨੂੰ ਕੱਢ ਕੇ ਲੈ ਕੇ ਆਉਣਾ ਹੈ। ਹੱਥ ਜੋੜ ਕੇ ਕਹਿੰਦਾ ਜੀ ਸੱਤ ਵਚਨ। ਹੁਕਮ ਮੰਨਣ ਦੀ ਪਰਿਭਾਸ਼ਾ ਗੁਰਮੁਖ ਪਿਆਰਿਓ ਇੱਥੋਂ ਤੱਕ ਚਲੀ ਗਈ। ਮੇਰੇ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਭਾਈ ਲਹਿਣਿਆ ਸਾਹਮਣੇ ਮੁਰਦਾ ਪਿਆ ਹੈ, ਮੁਰਦਾ, ਇਹਨੂੰ ਖਾਣਾ ਹੈ, ਖਾਣਾ। ਹੱਥ ਜੋੜ ਕੇ ਕਹਿਣ ਲੱਗਿਆ ਪਾਤਸ਼ਾਹ ਜੀ ਇਹ ਦੱਸੋ ਸਿਰ ਵਾਲੇ ਪਾਸੇ ਸ਼ੁਰੂ ਕਰਾਂ ਕਿ ਪੈਰ ਵਾਲੇ ਪਾਸੇ? ਇਹ ਸੀ ਹੁਕਮ ਮੰਨਣ ਦੀ ਅਖੀਰਲੀ ਪਰਿਭਾਸ਼ਾ। ਗੁਰੂ ਨਾਨਕ ਸਾਹਿਬ ਜੀ ਨੇ ਅੰਗ ਨਾਲ ਲਾ ਕੇ ਸਿੱਖਾਂ ਦੇ ਦੂਜੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਜੀ ਬਣਾ ਦਿੱਤਾ। ਇਹ ਸੀ ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ। ਤੀਸਰੇ ਪਾਤਸ਼ਾਹ ਬਜ਼ੁਰਗ ਅਵਸਥਾ ਦੇ ਵਿੱਚ ਗੁਰੂ ਅੰਗਦ ਸਾਹਿਬ ਜੀ ਸ਼ਰਨ ਦੇ ਵਿੱਚ ਆਏ। ਇਹੋ ਜੀ ਮਰਦਾਂ ਵਾਲੀ ਘਾਲਣਾ ਕਾਲੀ ਸੇਵਾ ਸਿਮਰਨ ਕੀਤਾ। ਗੁਰੂ ਅੰਗਦ ਸਾਹਿਬ ਨੇ ਆਪਣੇ ਅੰਗ ਨਾਲ ਲਾ ਕੇ ਸਿੱਖਾਂ ਦੇ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਬਣਾ ਦਿੱਤਾ। ਚੌਥੇ ਪਾਤਸ਼ਾਹ ਜੀ ਦਾ ਇਤਿਹਾਸ ਆਪਣੀਆਂ ਅੱਖਾਂ ਦੇ ਸਾਹਮਣੇ ਹੈ ਗੁਰਮੁਖ ਪਿਆਰਿਓ, ਮਹਿਸੂਸ ਕਰਕੇ ਵੇਖੋ। ਜਦੋਂ ਬਚਪਨ ਦੇ ਵਿੱਚੋਂ ਮਾਤਾ ਪਿਤਾ ਚਲੇ ਜਾਣ, ਲੋਕ ਕਹਿੰਦੇ ਸੀ ਭਾਈ ਜੇਠੇ ਨੂੰ ਇਹ ਅਨਾਥ ਹੋ ਗਿਆ ਹੈ, ਇਹ ਅਭਾਗਾ ਹੋ ਗਿਆ ਹੈ, ਇਹਨੂੰ ਕੋਈ ਗਲਵੱਕੜੀ ਦੇ ਵਿੱਚ ਲੈਣ ਵਾਲਾ ਨਹੀਂ ਸੀ। ਰਿਸ਼ਤੇਦਾਰਾਂ ਨੇ ਕੰਨੀ ਕਤਰਾ ਲਈ, ਸਾਕ ਸੰਬੰਧੀ ਪਾਸਾ ਵੱਟ ਗਏ। ਚੇਤਾ ਰੱਖਿਓ ਮੇਰੇ ਗੁਰੂ ਰਾਮਦਾਸ ਜੀ ਆਪਣੀ ਬਾਣੀ ਦੇ ਵਿੱਚ ਵੀ ਬੜੇ ਪਿਆਰ ਨਾਲ ਕਹਿੰਦੇ ਨੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ।
ਬਾਤ ਨਾ ਪੁੱਛਤਾ।
ਮੇਰੇ guru ji ਜਦੋਂ ਤੁਹਾਡੀ ਸ਼ਰਨ ਦੇ ਵਿੱਚ ਨਹੀਂ ਆਏ ਸੀ, ਅਸੀਂ ਰੁਲਦੇ ਫਿਰਦੇ ਸੀ। ਲੋਕ ਕਹਿੰਦੇ ਸੀ ਇਹ ਅਨਾਥ ਹੋ ਗਿਆ ਹੈ, ਇਹਨੂੰ ਗਲਵੱਕੜੀ ਦੇ ਵਿੱਚ ਨਹੀਂ ਲੈਣ ਵਾਲਾ ਸੀ। ਇਹ ਚੇਤਾ ਰੱਖਿਓ, ਅੱਜ ਵੀ ਸੰਸਾਰ ਦਾ ਦਸਤੂਰ ਹੈ ਜੀ, ਦੁੱਖਾਂ ਦੇ ਵਿੱਚ ਆਪਣੇ ਵੀ ਬੇਗਾਨੇ ਹੋ ਜਾਂਦੇ, ਸੁੱਖਾਂ ਦੇ ਵਿੱਚ ਹਰ ਕੋਈ ਨੇੜੇ ਯਾਰਾਨੇ ਹੋ ਜਾਂਦੇ। ਪਈ ਮੁਸੀਬਤ ਦੇ ਵਿੱਚ ਮਿੱਤਰ ਪਰਖੇ ਜਾਂਦੇ ਨੇ, ਦੁੱਖਾਂ ਦੇ ਵਿੱਚ ਆਪਣੇ ਵੀ ਬੇਗਾਨੇ ਹੋ ਜਾਂਦੇ। ਇਹ ਅੱਜ ਵੀ ਸੱਚ ਹੈ। ਬੰਦੇ ਤੇ ਮੁਸੀਬਤ ਹੋਵੇ ਨਾ, ਆਪਣੇ ਵੀ ਦੂਰ ਹੋ ਜਾਂਦੇ ਨੇ। ਭਾਈ ਜੇਠਾ ਜੀ ਦੇ ਬਚਪਨ ਦੇ ਵਿੱਚ ਮਾਤਾ ਪਿਤਾ ਚਲੇ ਗਏ, ਲੋਕ ਕਹਿਣ ਲੱਗੇ ਇਹ ਅਨਾਥ ਹੈ, ਇਹ ਅਭਾਗਾ ਹੈ, ਜੰਮਦਿਆਂ ਹੀ ਆਪਣੇ ਮਾਤਾ ਪਿਤਾ ਨੂੰ ਨਿਗਲ ਗਿਆ। ਸਮੇਂ ਨੇ ਫੇਰ ਖਾਧੀ ਹੈ।
ਜਿਸ ਭਾਈ ਜੇਠਾ ਜੀ ਨੂੰ ਕੋਈ ਬਚਪਨ ਦੇ ਵਿੱਚ ਪ੍ਰਸ਼ਾਦਾ ਦੇਣ ਲਈ ਤਿਆਰ ਨਹੀਂ ਸੀ, ਸਮੇਂ ਨੇ ਫੇਰ ਖਾਧੀ। ਅੱਜ ਉਸ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਤੇ ਜਾ ਕੇ ਵੇਖ ਲਓ, ਅਣਗਿਣਤ ਲੋਕ ਆਪਣੇ ਢਿੱਡ ਦੀ ਭੁੱਖ ਮਿਟਾਉਂਦੇ ਪਏ ਨੇ। ਜਿਸ ਸਤਿ ਸ਼੍ਰੀ ਅਕਾਲ। ਜਿਸ ਭਾਈ ਜੇਠਾ ਜੀ ਨੂੰ ਗੁਰਮੁਖ ਪਿਆਰਿਓ ਕੋਈ ਕੱਪੜੇ ਦੇਣ ਲਈ ਤਿਆਰ ਨਹੀਂ ਸੀ, ਕੱਪੜੇ ਨਹੀਂ ਦੇਣ ਲਈ ਤਿਆਰ ਸੀ, ਅੱਜ ਉਸ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਤੇ ਮਹਿੰਗੇ ਤੋਂ ਮਹਿੰਗਾ ਰਮਾਲਾ ਸਾਹਿਬ ਚੜ੍ਹਦਾ ਪਿਆ। ਇਹੋ ਜਿਹੇ ਮਹਿੰਗੇ ਕੱਪੜੇ ਆਪਾਂ ਵੀ ਨਹੀਂ ਪਾਉਂਦੇ ਜੋ ਮੇਰੇ ਗੁਰੂ ਦਾ ਗੁਰੂ ਰਾਮਦਾਸ ਜੀ ਦੇ ਇੱਕ ਵਾਰ ਰਮਾਲਾ ਸਾਹਿਬ ਚੜ੍ਹ ਗਿਆ, ਕਹਿੰਦੇ ਦੂਜੀ ਵਾਰ ਹੋਰ ਨਵੇਂ ਲੱਗਦੇ ਨੇ, ਉਹਨੂੰ ਦੂਜੀ ਵਾਰ ਲਾਉਣ ਦਾ ਸਮਾਂ ਹੀ ਨਹੀਂ ਮਿਲਦਾ। ਇਹ ਹੈ ਮੇਰੇ ਗੁਰੂ ਦਾ ਦਰ। ਉਹ ਦਰ ਹੈ ਜਿਸ ਭਾਈ ਜੇਠਾ ਜੀ ਨੂੰ ਕੋਈ ਛੱਤ ਦੇਣ ਲਈ ਤਿਆਰ ਨਹੀਂ ਸੀ, ਸਮੇਂ ਨੇ ਫੇਰ ਖਾਧੀ। ਅੱਜ ਮਹਿਸੂਸ ਕਰਕੇ ਵੇਖੋ, ਅਸੀਂ ਵੀ ਤੁਸੀਂ ਵੀ ਗੁਰੂ ਪਿਆਰਿਓ ਇਹ ਗੱਲ ਕਹਿੰਦੇ, ਮੇਰੇ ਗੁਰੂ ਰਾਮਦਾਸ ਜੀ ਤੇਰੇ ਚਰਨਾਂ ਦੇ ਵਿੱਚ ਇੱਕ ਰਾਤ ਰਹਿਣ ਦਾ ਟਿਕਾਣਾ ਮਿਲ ਜਾਵੇ। ਇਹ ਹੈ ਮੇਰੇ ਗੁਰੂ ਦਾ ਦਰ। ਤੇ ਲੋਕ ਕਹਿੰਦੇ ਸੀ ਭਾਈ ਜੇਠਾ ਜੀ ਦੇ ਦਰ ਨੂੰ ਜਿੰਦਾ ਲੱਗ ਗਿਆ, ਭਾਈ ਜੇਠਾ ਜੀ ਦੇ ਘਰ ਨੂੰ ਬੂਹੇ ਨੂੰ ਜਿੰਦਾ ਲੱਗ ਗਿਆ, ਤਾਲਾ ਲੱਗ ਗਿਆ, ਹੁਣ ਇਹ ਤਾਲਾ ਖੋਲੇਗਾ ਨਹੀਂ। ਰਿਸ਼ਤੇਦਾਰ ਵੀ ਕਹਿੰਦੇ ਸੀ, ਗਵਾਂਢੀ ਵੀ ਕਹਿੰਦੇ ਸੀ, ਸਾਕ ਸੰਬੰਧੀ ਵੀ ਕਹਿੰਦੇ ਸੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਗੁਰੂ ਰਾਮਦਾਸ ਜੀ ਦੇ ਦਰ ਨੂੰ ਚੌਵੀ ਘੰਟਿਆਂ ਦੇ ਵਿੱਚ ਕਦੇ ਵੀ ਤਾਲਾ ਨਹੀਂ ਲੱਗੇਗਾ। ਅੱਜ ਜਾਓ ਮੇਰੇ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਤੇ, ਗੁਰੂ ਰਾਮਦਾਸ ਜੀ ਦੇ ਦਰ ਦੇ ਉੱਤੇ ਜਾਓ ਨਾ ਗੁਰਮੁਖ ਪਿਆਰਿਓ, ਮਹਿਸੂਸ ਕਰਕੇ ਦੇਖੋ, ਦਿਨ ਰਾਤ ਸੰਗਤਾਂ ਦਾ ਹੜ੍ਹ ਆਉਂਦਾ ਹੈ ਤੇ ਉਸ ਦਰ ਨੂੰ ਚਾਰੇ ਪਾਸੇ ਦਰਵਾਜ਼ੇ ਖੁੱਲੇ ਰਹਿੰਦੇ ਨੇ, ਮੇਰੇ ਗੁਰੂ ਰਾਮਦਾਸ ਜੀ ਦੇ ਦਰ ਨੂੰ ਤਾਲਾ ਨਹੀਂ ਲੱਗਦਾ। ਇਹ ਹੈ ਮੇਰੇ ਗੁਰੂ ਦਾ ਦਰ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਮਹਿਸੂਸ ਕਰਕੇ ਵੇਖਿਓ, ਜੋ ਇਸ ਦਰ ਦੇ ਉੱਤੇ ਨਿਮਾਣਾ ਹੋ ਕੇ ਆਵੇਗਾ ਉਹਨੂੰ ਮਾਣ ਮਿਲੇਗਾ, ਜੋ ਇਸ ਦਰ ਦੇ ਉੱਤੇ ਆ ਕੇ ਨਿਤਾਣਾ ਹੋਵੇਗਾ ਉਹਨੂੰ ਤਾਣ ਮਿਲੇਗਾ, ਜਿਹੜਾ ਨਿਓਟਾ ਹੋ ਕੇ ਆਵੇਗਾ ਮੇਰਾ ਗੁਰੂ ਉਹਦੀ ਓਟ ਰੱਖੇਗਾ। ਇਹ ਹੈ ਮੇਰੇ ਗੁਰੂ ਦਾ ਦਰ।